ਕਿਹੜੇ ਐਕਟਰ ਦੀ ਇਹ?
ਅਜੇ ਦੇਵਗਨ ਦੀ ਤੇ ਜਵੇਦ ਜਫਰੀ ਦਾ ਮੁੰਡਾ ਮਰੀਨ ਜਫਰੀ ਤੇ ਰੁਕਲਪ੍ਰੀਤ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਹਾਂ,
ਹਾਂ ਵੀਰੇ, ਮੱਝੂ ਕੇ ਲਾਈਨ ਤਾਂ ਕਹਿੰਦੇ ਸੱਤ ਸਾਲ ਤੱਕ ਵੀ ਵੱਧਦੀ ਹੈ ਹਨਾ, ਅੱਗੇ ਪ੍ਰਮਾਤਮਾ ਜਾਣਦਾ ਕਿੰਨੀ ਹਾਈਟ ਲੈਂਦਾ।
ਹਾਂ ਬਾਈ। ਨਹੀਂ ਯਾਰ ਬਾਈ, ਬਹੁਤ ਸੋਹਣਾ ਯਾਰ ਉਹ ਬਣਿਆ ਗਿਆ ਨਾ, ਪੈਰ ਪੂਰਾ ਦੇਖ, ਪੋੜ ਪੂੜ ਪੂਰੇ ਉਹ ਨੇ ਜੀ।
ਹਾਂਜੀ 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 ਵੀਰੇ।
ਬਹੁਤ ਵਧੀਆ ਬਾਈ। ਤੇ ਵੇਟ ਉਹ ਘੋੜੀਆਂ ਕਿੰਨੇ?
ਜਾਂ ਹੋਰ ਲਵਾਈਆਂ ਬਾਈ ਨੇ।
ਅੱਛਾ,
ਅਸੀਂ ਹਰ ਸਾਲ ਹੀ ਲਾਉਣੇ ਬਾਈ ਜੀ। ਮੁਕਸ ਮੁਕਤਸਰ ਮੁਕਤਸਰ ਵੀ ਲੈ ਕੇ ਗਏ ਸੀਗੇ ਬਾਈ ਜੀ, ਅੱਠ ਨੌ ਟੈਂਟ ਮੁਕਤਸਰ ਵੀ ਲਾਏ ਸੀਗੇ।
ਕਿੱਥੇ ਕਿੱਥੇ ਲਿਜਾ ਸਕਦੇ ਹੋ ਤੁਸੀਂ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਫੇਰ ਚੱਲੇ ਆ ਆਪਾਂ ਸੌਂਕੀ ਸਰਦਾਰ ਸਾਹਿਬ ਨਾਲ। ਹੋਰ ਸਰਦਾਰ ਸਾਹਿਬ ਠੀਕ ਹੋ?
ਵਧੀਆ ਬਾਈ, ਵਧੀਆ
ਬਹੁਤ ਵਧੀਆ ਬਲੌਗ ਚੱਲਿਆ ਉਹਦੇ ਨਾਲ ਆਪਣਾ ਮੇਲਿਆਂ ਨਾਲ।
ਵਧੀਆ ਚੱਲਿਆ।
ਲੋਕ ਕਹਿੰਦੇ ਵੀ ਮੇਲੇ ਜਾਇਆ ਕਰ, ਇਸ ਕਰਕੇ ਅੱਜ ਆਪਾਂ ਨੂੰ ਅੱਜ ਟਾਈਮ ਮਿਲਿਆ, ਅੱਜ ਆਪਾਂ ਨੂੰ ਛੁੱਟੀ ਸੀ, ਅੱਜ ਫੇਰ ਹਾਂ ਅੱਜ ਆ ਰਹੇ ਹਾਂ ਦੂਰ, ਤੁਹਾਨੂੰ ਦਿਖਾਉਣੇ, ਜੁੜੇ ਰਹੋ।
ਹਾਂ, ਅੱਜ ਬਹੁਤ ਦੂਰ ਜਾ ਰਹੇ ਹਾਂਗੇ,
ਅੱਜ ਫੇਰ ਤੁਹਾਨੂੰ ਜਾਨਵਰਾਂ ਦਾ ਹਾਂ ਕਿੱਥੇ ਪਹੁੰਚ, ਹਾਂ ਬਣੇ ਰਹੋ, ਚੱਲਦੇ ਆ ਵਧੀਆ ਵਧੀਆ ਜਾਨਵਰ ਚੀਜ਼ਾਂ ਦਿਖਾਵਾਂਗੇ ਤੁਹਾਨੂੰ।
ਸਾਨੂੰ ਸਰਪ੍ਰਾਈਜ਼ ਦੇਵਾਂਗੇ ਵੀ ਕਿੱਥੇ ਪਹੁੰਚਣਾ ਨਹੀਂ, ਬਣੇ ਰਹੋ ਵੀਡੀਓ ਨਾਲ, ਸਾਨੂੰ ਉਹਦੇ ਦੱਸਾਂਗੇ ਜਾ ਕੇ ਵੀ ਕਿੱਥੇ ਜਾਂਦੇ ਆ। ਹਾਂ
ਓਕੇ, ਆਜੋ ਮਿਲਦੇ ਆ ਫਿਰ।
ਆ ਵੀ
ਲਓ ਜੀ, ਜਿੱਥੇ ਜਾਣਾ ਹੁਣ ਮੇਲਾ ਦਿਖਾਉਣਾ, ਰੋਡ ਪੈ ਗਏ। ਹੁਣ ਗੈਸ ਲਾ ਲਿਓ ਵੀ ਕਿੱਥੇ ਜਾਂਦੇ ਆ, ਜਾ ਕੇ ਦਿਖਾਉਣੇ ਆ ਤੁਹਾਨੂੰ, ਜੁੜੇ ਰਹੋ। ਵੱਡਾ ਰੋਡ ਪੈ ਗਏ ਦੇਖ। ਲਓ ਜੀ, ਜਾਂਦੇ ਜਾਂਦੇ ਮੁੰਡੇ ਕਹਿੰਦੇ ਚਾਹ ਵੀ ਲਾਉਣੀ, ਢਾਬੇ ਰੁਕ ਕੇ ਬਾਈ ਚਾਹ ਪੀਣਾ। ਅਵੇ ਇੱਕ ਪੰਜਾਬੀ ਢਾਬਾ ਇਹਦੇ ਖੜਿਆਂਗੇ, ਚਾਹ ਪੀਂਦਿਆਂਗੇ। ਤੇ ਨਾਲ ਕੀ ਖਾਓਗੇ?
ਬ੍ਰੈਡ, ਚਾਹ ਤੇ ਬ੍ਰੈਡ।
ਕੀ ਖਾਓਗੇ? ਚਾਹ ਬ੍ਰੈਡ ਕਹਿ ਦੇ ਫਿਰ। ਚੱਲ ਆ ਜਾਓ। ਲਓ ਬਈ, ਅਜੇ ਹੋਟਲ ਜਾਏ ਸੀ ਪੀਵੀ ਬਵੇਕ ਵਾਲਿਆਂ ਦੇ, ਫਾਈਵ ਸਟਾਰ ਹੋਟਲ ਦੇ ਪੈਸੇ ਲੈਂਦੇ ਨੇ ਇਹ। ਬ੍ਰੈਡ ਸੀ ਛੋਟੀ ਬ੍ਰੈਡ ਸੀ, ਤੀਹ ਰੁਪਏ ਬ੍ਰੈਡ ਲਾ ਦੀ ਪਤੰਦਰ ਨੇ। ਦੇਖ ਕੇ ਬੈਠਾ ਕਰੋ ਭਾਈ। ਇੱਕ ਗੱਲ ਹੋਰ ਆ, ਜਿਹੜਾ ਕੋਈ ਹੋਟਲ ਘੱਟ ਚੱਲਦਾ ਹੋਵੇ ਨਾ, ਦੇਖ ਕੇ ਬਣੇ ਹਨਾ ਬਾਈ।
ਹਾਂ, ਆਪਾਂ ਤਾਂ ਇਹ ਲਈ ਗਏ ਵੀ ਚੱਲ ਬ੍ਰੈਡ ਮਿਲਦੀ ਹੋਊ।
ਐਡੀਆਂ ਕ ਬ੍ਰੈਡੀਆਂ ਆਈਆਂ, ਵੀਹ ਕੁ ਰੁਪਏ ਚੱਲਦੇ ਆ ਮੇਰੇ ਨਾਲ, ਤੀਹ ਰੁਪਏ ਇੱਕ ਬ੍ਰੈਡ ਦੇ। ਗੱਲ ਦਸ ਰੁਪਈਆਂ ਦੀ ਨਹੀਂ, ਗੱਲ ਤਾਂ ਐ ਵੀ
ਜਰਦਾ
ਕੱਪੜੇ ਲਾਉਣ ਵਾਲਾ ਕੰਮ ਕਰਤਾ ਕਿਉਂ ਵੀ।
ਹਾਂ, ਆਪਾਂ ਰੇਟ ਰੂਟ ਨਹੀਂ ਪੁੱਛਿਆ ਹੈਗਾ।
ਹਾਂ, ਐਂ ਬਹਿ ਗਏ।
ਭਾਵੇਂ ਜਿਹੜੇ ਮਗਰੋਂ ਕਹਿੰਦੇ ਤੀਹ ਰੁਪਏ ਦਾ ਬ੍ਰੈਡ, ਪੱਚੀ ਰੁਪਏ ਦਾ ਚਾਹ ਦਾ ਕੱਪ,
ਆ ਮੇਰੇ ਨਾਲ ਵੀ ਚੱਕਦਾ ਬੜੇ ਦੇਖ ਕੇ ਆਇਆ ਕਰੋ।
ਪੰਜਾਹ ਦੀ ਪਾਣੀ ਦੀ ਬੋਤਲ ਆ। ਦਿਖਾ ਦੇ ਢਾਬਾ ਜਾ ਗਿਆ, ਇਹ ਦੁਬਾਰਾ ਕੋਈ ਨਾ ਫਸੂਗਾ।
ਹਾਂ, ਪੰਜਾਹ ਦੀ ਪਾਣੀ ਦੀ ਬੋਤਲ ਉਹ ਭੈਣ ਆ ਦਿਖਾਉਣਾ ਤੁਹਾਨੂੰ।
ਹਾਂ, ਆ ਦਿਖਾ ਦੇ ਮੜਾ ਢਾਬਾ,
ਆ ਵਿਵੇਕ ਢਾਬਾ ਕੋਈ, ਹਾਂ ਵਿਵੇਕ ਚ, ਇਹ ਪੰਜਾਬੀ ਨਹੀਂ ਹੈਗਾ ਭਾਈ, ਇੱਥੇ ਭਈਏ ਨੇ, ਨੇਪਾਲੀ ਭਈਏ ਮੋਗਾ ਰੋਡ ਤੇ।
ਵਿਵੇਕ ਪੰਜਾਬੀ ਢਾਬਾ ਗਾ, ਮੋਗਾ ਰੋਡ ਤੇ, ਮੋਗਾ ਰੋਡ ਤੇ, ਮੋਗਾ ਰੋਡ ਤੇ।
ਇਹ ਮੇਰਾ ਰੇਟ ਪੰਜਾਹ ਪੰਜਾਹ ਦੀ ਪਾਣੀ ਦੀ ਬੋਤਲ ਪਤਾ ਨਹੀਂ, ਹਾਂ ਤੀਹ ਤੀਹ ਦੇ ਬ੍ਰੈਡ ਹੈ ਜਾਂ ਕੁਛ ਚੱਕਦਾ ਕੰਮ, ਤੀਹ ਤੀਹ ਦੀ ਚਾਹ।
ਅੱਧੇ ਰੇਲ ਗੱਡੀ ਲਈ ਆਏ ਆ।
ਲਓ ਜੀ, ਰਾਹ 'ਚ ਜਾਂਦਿਆਂ ਨੂੰ ਟ੍ਰੇਨ ਆ ਗਈ, ਲੰਘੀ ਟ੍ਰੇਨ ਭਾਈ। ਚਲੋ ਬਈ, ਫਾਟਕ ਲੱਗ ਗਿਆ। ਲਓ ਜੀ, ਪਹੁੰਚ ਚੁੱਕੇ ਆ ਘੋੜਿਆਂ ਦੀ ਮੰਡੀ। ਹੁਣ ਤੁਹਾਨੂੰ ਸ਼ਹਿਰ ਦੱਸ ਹੀ ਦਿੰਦੇ ਆ, ਅਸੀਂ ਪਹੁੰਚ ਚੁੱਕੇ ਆ ਜਗਰਾਉਂ। ਕਿਉਂ ਜੀ ਸਰਦਾਰ ਸਾਹਿਬ, ਕਿੱਥੇ ਪਹੁੰਚ ਚੁੱਕੇ ਆ?
ਹਾਂਜੀ, ਆਪਾਂ ਪਹੁੰਚੇ ਜਗਰਾਉਂ ਮੰਡੀ ਤੇ, ਘੋੜਾਂ ਦੀ ਮਸ਼ਹੂਰ ਵਰਲਡ ਦੀ ਪੂਰੀ ਵੱਡੀ ਮੰਡੀ ਆ ਬਈ ਇਹ।
ਹਾਂ ਲਓ ਵੀ ਆ ਗਏ ਇੱਥੇ, ਹੁਣ ਜਗਰਾਉਂ ਪਹੁੰਚ ਚੁੱਕੇ ਆ, ਦਿਖਾਉਣੇ ਆ ਤੁਹਾਨੂੰ ਵਧੀਆ ਵਧੀਆ ਜਾਨਵਰ।
ਫਿਰ ਕਿਆ ਦਿਖਾ ਦੇ।
ਲਓ ਜੀ, ਦੇਖੋ ਸੋਟੀਆਂ, ਇੱਥੇ ਕਹਿੰਦੇ ਘੋੜਿਆਂ ਦੀਆਂ ਮੰਡੀਆਂ, ਉੱਥੇ ਸੋਟੀਆਂ ਸੋਟੀਆਂ ਵਾਧੂ।
ਹਾਏ ਓਏ, ਗੱਡੀ ਵਾਲੀ ਲਿਬੜੂਗੀ ਇੱਥੇ ਤਾਂ
ਅੱਛਾ ਲਿਬੜੂ, ਚੱਲ ਕੋਈ ਨਹੀਂ। ਦੇਖ ਲਓ ਜੀ, ਮੇਲੇ ਦੇ ਰੰਗ ਬਰੰਗੀਆਂ ਦੁਕਾਨਾਂ ਲੱਗੀਆਂ ਨੇ, ਸਟਾਲਾਂ ਦਿਖਾਉਣੇ ਤੁਹਾਨੂੰ। ਉਦੋਂ ਬਾਅਦ ਮੀਂਹ ਪੈ ਕੇ ਹਟਿਆ ਹੈਗਾ, ਮਾੜਾ ਜਿਹਾ ਮਾਹੌਲ ਦੇਖਦੇ ਆ ਕਿਹੋ ਜਿਹਾ ਬਾਈ। ਕਿੰਮਾ ਦੇ ਅੱਜ ਬਾਈ?
ਗੱਡੀ।
ਲਾਸਟ ਇਹ ਦਿਨ ਆ ਗਏ ਯਾਰ, ਕੱਲ ਕੱਲ ਦਾ ਇੱਕ ਕੱਲ ਦਾ ਦਿਨ ਰਹਿ ਗਿਆ, ਇੱਕ ਦੋ ਤਰੀਕ ਤੱਕ ਮੰਡੀ ਹੈ।
ਆਉਂ ਤਾਂ ਜੋ ਖਤਮ ਹੋਏ ਉਦੋਂ ਬਾਅਦ ਵੀ ਚੱਲੀ ਜਾਂਦੇ ਰਹਿੰਦੇ ਆ, ਪਰ ਜਾਣੀ ਕਿ ਅੱਜ ਤੇ ਕੱਲ, ਅੱਜ ਲਾਸਟ ਦਿਨ ਲੱਗਦਾ ਹਨਾ।
ਹਾਂ ਹਾਂ, ਚੱਲੀ ਜਾਂਦੇ ਰਹਿੰਦੇ। ਹਾਂ, ਅੱਜ ਲਾਸਟ ਦਿਨ ਮੰਡੀ ਹੈ।
ਤਾਂ ਦਿਖਾਉਣੇ ਤੁਹਾਨੂੰ ਜੀ ਵੀ ਕਿੰਨੇ ਕੁ ਜਾਨਵਰ ਆ, ਕੀ ਗੱਲਬਾਤ ਆ, ਕਿਹੜੀਆਂ ਕਿਹੜੀਆਂ ਨਸਲਾਂ ਆਈਆਂ ਨੇ, ਦੇਖਿਓ ਆ ਜਾਓ ਜੀ। ਲਓ ਜੀ, ਕੌੜੀਆਂ ਖੜੀਆਂ ਨੇ, ਹਜੇ ਸਾਡੀ ਮਾਲਾ ਸ਼ੁਰੂਆਤ ਹੀ ਆ, ਦਿਖਾਉਣੇ ਅੱਗੇ ਦਿਖਾਵਾਂਗੇ। ਇਹ ਸਟੱਡ ਫਾਰਮ ਆ, ਨਾਮ ਪੜ੍ਹ ਲਿਓ। ਵਧੀਆ ਵਧੀਆ ਅੱਗੇ ਨੇ, ਬਹੁਤ ਵਧੀਆ ਘੋੜੀਆਂ ਨੇਗੀਆਂ। ਲਓ ਜੀ, ਇਹ ਕੋਈ ਆ ਗਿਆ ਹਲਕਾ ਜਿਹਾ ਘੋੜਾ ਬਣੇ, ਦੇਖੀਏ, ਬਹੁਤ ਵਧੀਆ ਜਾਨਵਰ ਦਿਖਾਵਾਂਗੇ ਤੁਹਾਨੂੰ, ਬਹੁਤ ਵਧੀਆ ਚੀਜ਼ ਹੈਗੀ। ਸਾਰੀਆਂ ਜਾ ਰਹੀਆਂ ਨੇ, ਮਾੜਾ ਜਿਹਾ ਫਰਕ ਐ ਪੈ ਗਿਆ, ਮੀਂਹ ਜਿਹਾ ਪੈ ਗਿਆ ਹਟਿਆ, ਉਹਦੇ ਕਰਕੇ ਨਾ ਮੰਡੀ ਦਾ ਮਾੜਾ ਜਿਹਾ ਪਾਣੀ ਪੂਣੀ ਜਿਹਾ ਖੜ ਕੇ ਲੋਡ ਕਰੀ, ਜ਼ਰੂਰ ਫਰਕ ਪੈ ਗਿਆ।
ਉਹਦੇ ਲੱਗੇ ਪਏ ਨੇ।
ਬਸ ਇੰਨਾ ਕੁ ਜ਼ਰੂਰ ਫਰਕ ਪੈ ਗਿਆ। ਮੰਡੀ ਤਾਂ ਸਟਾਰਟ ਹੈਗੀ, ਮਾੜਾ ਜਿਹਾ ਰੌਣਕ ਘਟੀ ਆ, ਕਾਰਨ ਕਿ ਮੀਂਹ ਕਰਕੇ ਨਾ। ਆ ਲਓ ਜੀ, ਦੇਖੋ ਘੋੜਾ ਆ ਰਿਹਾ ਟੈਂਕ, ਮੁੰਡੇ ਗੇੜੇ ਦਵਾ ਰਹੇ ਨੇ ਘੋੜੇ ਦੇ। ਟੈਂਕ ਘੋੜਾ ਇਹ ਬਹੁਤ ਵਧੀਆ ਨਾ ਬਰੀਡ ਬਣੀ ਹੋਈ ਹੈਗੀ, ਜਾਨਵਰ ਓਕੇ ਆ ਜਮਾ। ਬਾਈ ਉਹ ਕਰ ਰਹੇ ਨੇ ਮਾਰ ਵਾਪਾ, ਦੇਖੋ ਹੈ ਬਹੁਤ ਵਧੀਆ ਜਾਨਵਰ ਚੱਲ ਪਿਆ ਇੱਧਰ। ਲਓ ਜੀ, ਦੇਖੋ ਬਹੁਤ ਵਧੀਆ ਨਸਲ ਆ ਗਈ। ਲਓ ਜੀ, ਲਓ ਜੀ, ਇਹ ਆ ਘੋੜਾ ਦਾ ਜਤਨ
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਰੰਧਾਵਾ ਜੀ, ਜ਼ਿਲ੍ਹਾ ਮੁਕਤਸਰ ਸਾਹਿਬ ਹੈ, ਮੁਕਤਸਰ ਫਿਰੋਜ਼ਪੁਰ ਰੋਡ ਤੇ ਜੀ ਆਪਣਾ ਪਿੰਡ।
ਮੁਕਤਸਰ ਸਾਹਿਬ। ਠੀਕ ਆ ਬਾਈ।
ਹਾਂਜੀ, ਇਹਦਾ ਨਾਮ ਯਤਨ ਹੈ ਜੀ।
ਕਿਹੜਾ ਘੋੜਾ ਬਾਈ ਇਹ? ਰਤਨ ਜਤਨ।
ਯਤਨ ਵੀਰੇ, ਯਤਨ। ਹਾਂਜੀ
ਤੇ ਕਿਹੜੀ ਲਾਈਨ ਤੋਂ ਆ ਗਿਆ ਬਾਈ ਇਹ?
ਵੀਰੇ, ਮਾਂ ਦੀ ਖਲੀ ਦਾਰਾਪੁਰ ਦੀ ਡਾਇਰੈਕਟ ਆਪਣੇ ਘਰੇ ਖੜੀ, ਛਿਆਹਠ ਇੰਚ ਤੋਂ ਪਲੱਸ ਹੈ, ਤੇ ਦਾਦਾ ਦਾ ਸ਼ਾਨ ਆ ਸਭਰਾਵਾਂ ਵਾਲਾ ਆਪਣੇ।
ਠੀਕ ਆ ਬਾਈ, ਠੀਕ ਆ ਬਾਈ। ਖਾਨ ਸਬਰਾ ਵਾਲਾ।
ਹਾਂਜੀ, ਇਹਦਾ ਪਿਓ ਆਪਣੇ ਘਰੇ ਸੀ, ਉੱਨੀ ਮਹੀਨਿਆਂ ਦੀ ਉਮਰ ਚ ਉਹ ਅਹ, ਸਰੀਰ ਛੱਡ ਗਿਆ ਸੀ।
ਠੀਕ ਆ, ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਕਿੰਨੀ ਉਮਰ ਹੋ ਗਈ ਬਾਈ ਇਹਦੀ ਹੁਣ?
ਇਹ ਵੀਰੇ ਸਾਢੇ ਚੌਂਤੀ ਮਹੀਨੇ ਦੋ ਦੰਦ ਲੱਗਿਆ ਹੈ ਜੀ।
ਅੱਛਾ, ਦੋ ਦੰਦ ਲੱਗਿਆ ਜੀ।
ਹਾਂਜੀ ਹਾਂਜੀ।
ਹਾਈਟ ਕਿੰਨੀ ਹੋ ਗਈ ਬਾਈ?
ਇਹ ਵੀਰੇ ਸੱਤਰ ਇੰਚ ਤੋਂ ਪਲੱਸ ਹੀ ਹੈ ਜੀ, ਇੱਕ ਸੂਤ ਉੱਤੇ ਹੈ।
ਹਾਈਟ ਵਧੀਆ ਕਰਦਾ ਯਾਰ ਹਨਾ।
ਹਾਂਜੀ ਹਾਂਜੀ।
ਅਰੇ ਮਤਲਬ ਬਸੇਰੇ ਚ ਬਸੇਰੇ ਚ ਬਾਈ।
ਹਾਂ ਵੀਰੇ, ਮੱਝੂ ਕੋ ਲਾਈਨ ਤਾਂ ਕਹਿੰਦੇ ਸੱਤ ਸਾਲ ਤੱਕ ਵੀ ਵੱਧਦੀ ਹੈ ਨਾ, ਅੱਗੇ ਪ੍ਰਮਾਤਮਾ ਜਾਣਦਾ ਕਿੰਨੀ ਹਾਈਟ ਲੈਂਦਾ।
ਜੀ ਹਾਂ ਹਾਂ ਬਾਈ। ਨਹੀਂ ਯਾਰ ਬਾਈ, ਬਹੁਤ ਸੋਹਣਾ ਯਾਰ ਉਹ ਬਣਿਆ ਗਿਆ ਨਾ।
ਹਾਂਜੀ ਹਾਂਜੀ ਹਾਂਜੀ
ਪੈਰ ਪੂਰਾ ਦੇਖ, ਪੋੜ ਪੂੜ ਪੂਰੇ ਉਹ ਨੇ ਜੀ।
ਹਾਂਜੀ ਵੀਰੇ।
ਬਹੁਤ ਵਧੀਆ ਬਾਈ। ਤੇ ਮੇਟ ਹੋ ਘੋੜੀਆਂ ਕਿੰਨੀਆਂ ਕੁ ਮੇਟ ਹੋ ਗਈਆਂ ਬਾਈ ਇਹਦੋਂ?
ਵੀਰੇ ਹਜੇ ਤੋਂ ਹਜੇ ਦਸ ਘੋੜੀਆਂ ਮੇਟ ਹੋਈਆਂ, ਤੇ ਆਪਣੇ ਘਰੇ ਇਹਦਾ ਪਹਿਲਾ ਬੱਚਾ ਆਇਆ, ਚੰਬੀ ਘੋੜੀ ਤੇ ਛੱਡਿਆ ਸੀ ਆਪਾਂ।
ਦਸ ਘੋੜੀਆਂ। ਅੱਛਾ, ਚੰਗੀ ਘੋੜੀ।
ਹਾਂਜੀ, ਇੱਕ ਪੈਰ ਚਿੱਟਾ ਤੇ ਮੱਥੇ 'ਤੇ ਪਟਾ ਵੀਰੇ।
ਇੱਕ ਸੌਂਕੀ ਸਰਦਾਰ ਗੱਲ ਕਰੀ ਜਾਂਦਾ, ਆਪਣੇ ਮੈਕ ਲੱਗੇ ਨੇ ਬਾਈ ਦੇ,
ਮੱਥੇ ਪਟਾ ਗਾ, ਇੱਕ
ਹਾਂਜੀ, ਇੱਕ ਪੈਰ।
ਆਪਾਂ ਵੀਡੀਓ ਸ਼ੂਟ ਕਰੀ ਜਾਂਦੇ ਆ,
ਪੈਰ ਚਿੱਟਾ
ਹਾਂਜੀ, ਨੁਗਰੇ ਬੱਚਾ ਦੇਣ ਵਾਲੀ ਘੋੜੀ ਸੀਗੀ।
ਜਾਣਕਾਰੀ ਦੇ ਰਿਹਾ ਬਾਈ।
ਨੁਕਰੇ ਦੇਣ ਵਾਲੀ ਸੀ।
ਹਾਂਜੀ, ਤੇ ਉਹਦੇ ਤੇ ਛੱਡਿਆ ਸੀਗਾ ਤੇ ਬਹੁਤ ਵਧੀਆ ਬੱਚਾ ਆਇਆ, ਬਹੁਤ ਵਧੀਆ ਰਿਜ਼ਲਟ ਆਇਆ ਵੀਰੇ।
ਵਧੀਆ ਰਿਜ਼ਲਟ ਹੈ ਬਾਈ।
ਉਹ ਹੈਗਾ ਪੰਦਰਾਂ ਦਿਨ ਦਾ ਬੱਚਾ ਤੇ ਇਕਤਾਲੀ ਇੰਚ ਤੋਂ ਪਲੱਸ ਹਾਈਟ ਹੋ ਗਈ ਉਹਦੀ, ਕੋਈ ਵੀ ਘਰੇ ਆ ਕੇ ਨਾਪ ਸਕਦਾ ਆਪਣੇ।
ਅੱਛਾ ਅੱਛਾ ਬਾਈ, ਇਹ ਤਾਂ ਵਧੀਆ ਰਿਜ਼ਲਟ ਆਉਂਦਾ ਯਾਰ।
ਹਾਂਜੀ। ਹਾਂ ਵੀਰੇ, ਵਧੀਆ ਜੀ।
ਤੇ ਫੀਸ ਕਿੰਨੀ ਆ ਬਾਈ ਇਹਦੀ?
ਫੀਸ ਵੀਰੇ ਇਕੱਤੀ ਹਜ਼ਾਰ ਹੈ।
ਇਕੱਤੀ ਹਜ਼ਾਰ ਫੀਸ ਆ।
ਹਾਂਜੀ, ਬਾਕੀ ਜੇ ਕੋਈ ਭਰਾ ਦੂਰੋਂ ਆਉਂਦਾ ਚੱਲ ਕੇ ਗੱਡੀ ਦਾ ਕਰ ਹਾਂ, ਜਿੰਨਾ ਦਾ ਗੱਡੀ ਦਾ ਕਿਰਾਇਆ ਹੁੰਦਾ ਉਹਨਾਂ ਮਾਨਤਾਨ ਕਰ ਦਿੰਦਾ।
ਠੀਕ ਆ ਬਾਈ, ਉਹ ਮਾਨਤਾਨ ਵਧੀਆ ਕਰ। ਠੀਕ ਆ, ਠੀਕ ਆ ਬਾਈ।
ਹਾਂਜੀ।
ਤੇ ਸਾਹਮਣੇ ਆਪਣਾ ਨੰਬਰ ਬੋਲ ਦੇ ਬਾਈ ਇੱਕ ਮਾੜਾ ਜਿਹਾ, ਕਿਸੇ ਬਾਈ ਨੇ ਮਾੜਾ ਜਿਹਾ।
ਹਾਂ, ਮੈਂ ਦੋ ਨੰਬਰ ਆਈ ਸਾਡੇ, ਇੱਕ ਚਾਚਾ ਜੀ ਦਾ ਸਰਦਾਰ ਅਮਰੀਕ ਸਿੰਘ ਬਰਾੜ ਦਾ, ਤੇ ਉੱਥੇ ਰੰਧਾਵਾ ਪਿੰਡ ਸਟੇਬਲ ਹੈ।
ਠੀਕ ਆ ਬਾਈ, ਠੀਕ ਆ ਬਾਈ।
ਮੇਰਾ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਇਕਹੱਤਰ ਇਕਹੱਤਰ ਦੋ ਸੌ ਚੁਹੱਤਰ ਹੈ ਜੀ।
ਪਚਾਨਵੇਂ ਜ਼ੀਰੋ ਅਠਾਰਾਂ ਇਕਹੱਤਰ ਦੋ ਸੌ ਚੁਹੱਤਰ
ਹਾਂਜੀ, ਚਾਚਾ ਜੀ ਦਾ ਹੈਗਾ ਜੀ ਅਠਾਨਵੇਂ ਇੱਕ ਸੌ ਸਤਵੰਜਾ
ਅਠਾਨਵੇਂ ਇੱਕ ਸੌ ਸਤਵੰਜਾ
ਚੌਂਹਠ ਸੱਤ ਸੌ ਸਤਵੰਜਾ ਜੀ।
ਚੌਂਹਠ ਸੱਤ ਸੌ ਸਤਵੰਜਾ।
ਹਾਂਜੀ, ਅਠਾਨਵੇਂ ਇੱਕ ਸੌ ਸਤਵੰਜਾ ਚੌਂਹਠ ਸੱਤ ਸੌ ਸਤਵੰਜਾ ਅਮਰੀਕ ਸਿੰਘ ਦਾ ਨੰਬਰ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, ਜਿਹੜਾ ਇਹ ਘੋੜਾ ਹੈਗਾ ਇਹ ਪਟਵਾਰੀ ਆ ਭਾਈ, ਪਟਵਾਰੀ ਘੋੜਾ। ਤੇ ਇਹ ਹੈਗਾ ਪਟਵਾਰੀ ਘੋੜੇ ਦਾ ਬੱਚਾ, ਵਛੇਰਾ ਹੈਗਾ ਇਹਦਾ। ਪਿਓ ਪੁੱਤ ਖੜੇ ਨੇ ਇਕੱਠੇ। ਕਿਉਂ ਬਈ, ਪਿਓ ਪੁੱਤ ਹੋ ਗਏ ਇਕੱਠੇ ਹਨਾ? ਦੇਖੋ ਜੀ, ਉਹ ਪਟਵਾਰੀ, ਇਹ ਪਟਵਾਰੀ ਦਾ ਬੱਚਾ ਦਾ ਬੱਚਾ ਪੋਤਾ ਨਹੀਂ ਪੁੱਤਾ, ਹਾਂ ਪਿਓ ਪੁੱਤ ਹੋ ਗਿਆ ਨਾ।
ਪਿਓ ਪੁੱਤਾਂ ਉਹ ਪਟਵਾਰੀ ਆ, ਪਟਵਾਰੀ ਦਾ ਪੁੱਤਾ ਪੁੱਤਾ ਪੁੱਤੀ ਕਹਿਣਾ, ਪਿਓ ਪੁੱਤ ਹੋ ਗਈ।
ਹਾਂ ਠੀਕ ਹੈ। ਲਓ ਜੀ, ਮੇਲਾ ਹੁਣ ਭਖਿਆ ਗਿਆ। ਜਦੋਂ ਅਸੀਂ ਆਏ ਸੀ ਉਦੋਂ ਬੜਾ ਸਲੋ ਸੀ ਕੰਮ, ਪਰ ਇੱਥੇ ਨਾਲੋਂ ਮੈਨੂੰ ਮੈਂ ਮੇਰੇ ਦੂਜਾ ਮੇਲਾ ਗਾ, ਇੱਥੇ ਨਾਲੋਂ ਤਲਵੰਡੀ ਬਹੁਤ ਜ਼ਿਆਦਾ ਸੀਗਾ। ਲੈ ਘੋੜੇ ਦੇਖੋ ਜੀ, ਤਲਵੰਡੀ ਬਹੁਤ ਜ਼ਿਆਦਾ ਇਕੱਠ ਸੀਗਾ, ਹੁਣ ਇਕੱਠ ਵਧਣ ਲੱਗਿਆ। ਇਹ ਬਹੁਤ ਵਧੀਆ ਘੋੜਾ ਵੀ। ਤੇ ਦੇਖੋ ਜੀ ਤੁਸੀਂ, ਇਹ ਸਾਰੇ ਘੋੜਿਆਂ ਦੇ ਪ੍ਰੇਮੀ ਨੇ ਲੋਕ। ਇੱਧਰ ਤਿਆਰੀਆਂ ਚੱਲ ਰਹੀਆਂ ਨੇ। ਆਹ ਹਜੇ ਘੋੜਾ ਵਿੱਚ ਹੀ ਖੜਾ, ਇਹਨਾਂ ਨੇ ਲਾਉਣਾ ਬਾਈਆਂ ਨੇ। ਬਹੁਤ ਵਧੀਆ ਯਾਰ, ਇਹ ਜਿਹੜੇ ਜਾਨਵਰਾਂ ਨੂੰ ਪਿਆਰ ਕਰਦੇ ਨੇ। ਇਹ ਵੀ ਮੁ- ਮੁੱਲ ਨਾਰਮਲ ਬੰਦੇ ਨਹੀਂ, ਇਹ ਵੀ ਬਸ ਪੂਰਾ ਜਿਹੜਾ ਬੰਦਾ ਝੱਲ ਸਕਦਾ। ਸ਼ੌਂਕ ਮਹਿੰਗੀ ਨਹੀਂ ਕਹਿੰਦਾ ਬਾਬ, ਕਹਿੰਦੇ ਨਹੀਂ ਹੁੰਦੇ ਬੁਲਟ, ਘੋੜਾ, ਲੰਡੀ ਜੀਪ, ਥਾਰ, ਤਾਕੜੇ ਬੰਦਿਆਂ ਦੀ ਨਿਸ਼ਾਨੀ ਨੇ ਭਾਈ, ਇਹ ਤਾਕੜਿਆਂ ਦੀ ਆ। ਲਓ ਜੀ, ਬਾਬਾ ਜੀ ਲਈ ਫਿਰਦੇ ਨੇ ਘੋੜਾ ਇੱਧਰ ਬਾਹਰ ਮੱਪ ਕਰਾਉਂਦੇ। ਲਓ ਜੀ, ਆ ਮੱਕੜ ਟੈਂਟ ਹਾਊਸ ਬਾਈਆਂ ਨੇ। ਕਿੱਥੇ ਕਿੱਥੇ ਲਾਇਆ ਬਾਈ ਟੈਂਟ ਤੁਸੀਂ?
ਪੰਜ ਚਾਰ ਜਗ੍ਹਾ ਲਾਇਆ ਹੋਇਆ ਬਾਈ ਇੱਥੇ, ਇੱਕ ਆ ਬਾਈ ਕੇ ਲਾਇਆ ਹੋਇਆ, ਪੰਜ ਸਟੋਰੀਆਂ ਹੋਰ ਲਵਾਈਆਂ ਬਾਈ ਨੇ।
ਅੱਛਾ ਅੱਛਾ,
ਅਸੀਂ ਹਰ ਸਾਲ ਹੀ ਲਾਉਣੇ ਬਾਈ ਜੀ। ਮੁਕਤਸਰ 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 ਵੀ ਲੈ ਕੇ ਗਏ ਸੀਗੇ ਬਾਈ ਜੀ, ਅੱਠ ਨੌ ਟੈਂਟ ਮੁਕਤਸਰ ਵੀ ਲਾਏ ਸੀਗੇ।
ਕਿੱਥੇ ਕਿੱਥੇ ਲਿਜਾ ਸਕਦੇ ਹੋ ਤੁਸੀਂ? ਅੱਛਾ ਅੱਛਾ
ਹਾਂ, ਧਾਲੀਵਾਲ ਦੇ ਲਾਇਆ ਸੀਗਾ ਜੀ, ਤੇ ਆਪਣੇ ਤਾਰੀ ਦੇ ਲਾਇਆ ਸੀਗਾ ਜੀ, ਇੱਕ ਬਾਈ ਇਕਬਾਲ ਦੇ ਲਾਇਆ ਸੀਗਾ ਜੀ।
ਅੱਛਾ ਅੱਛਾ, ਠੀਕ ਆ। ਲਓ ਓਕੇ। ਲਓ ਜੀ ਬਾਈ ਦਾ ਟੈਂਟ ਜ਼ਰੂਰ ਲਵਾਇਆ ਕਰੋ, ਲਵੇ ਲਾਉਣੇ ਜਿੰਨੇ ਹੈਗੇ ਨੇ।
ਤਲਵੰਡੀ ਸਾਬੋ ਵੀ ਗਏ ਸੀਗੇ ਬਾਈ।
ਅੱਛਾ, ਤਲਵੰਡੀ ਸਾਹਿਬ ਵੀ ਗਏ ਸੀ, ਠੀਕ ਆ। ਫਿਰ ਦੂਰ ਦੂਰ ਜਾਂਦੇ ਤੁਸੀਂ।
ਜਾਂਦੇ ਬਾਈ, ਜਾਂਦੇ ਆ ਜਦੋਂ ਮਰਜੀ ਹੈ।
ਠੀਕ ਆ, Okay okay. ਲਓ ਜੀ, ਮੁੰਡੇ ਘੁੰਮ ਘੁੰਮ ਕਹਿੰਦੇ ਥੱਕ ਗਏ ਇਸ ਖਾਣੇ, ਹੁਣ ਇਹ ਗੋਲ ਗੱਪੇ ਖਾਣਗੇ। ਹੁਣ ਗੋਲ ਗੱਪੇ ਖਾਓਗੇ ਬਈ?
ਬਾਬੇ ਪਹਿਲਾਂ ਸਮਾਨ ਵਾਲਾ ਖੜਾ, ਮੈਂ ਤੇ ਆਪ ਜਾ ਬਣਾ ਪਿਆ ਗਾ।
ਹੈਂ? ਲਓ ਜੀ, ਲੈ ਫੜ ਬਈ, ਗੋਲ ਗੱਪੇ ਖਾਈਏ, ਆ ਜਾਓ। ਦੇਖੋ ਜੀ ਘੋੜੀਆਂ ਦੇਖੋ, ਜੋੜਾ ਖੜਾ ਗਾ, ਬਹੁਤ ਸੋਹਣੀਆਂ ਲੱਗ ਰਹੀਆਂ ਵਾਈਟ ਕਲਰ ਦੀਆਂ ਘੋੜੀਆਂ। ਬਹੁਤ ਸਾਫ ਸੁਥਰੀ ਪੂਰੀ ਸਮਾਈ ਰੱਖ ਰਹੇ ਨੇ ਬਾਈ। ਦੇਖ ਘੁੱਗੀਆਂ ਦਾ ਜੋੜਾ ਉਵੇਂ ਹੈਗਾ। ਇੱਧਰ ਖੜੇ ਨੇ ਬਾਈ, ਦੇਖਦੇ ਜਾਓ ਮੇਲਾ। ਉਹ ਹੁੰਦਾ ਇੱਕ ਬਸੇਰਾ ਲਈ, ਦੇਖ ਛੋਟਾ ਬਸੇਰਾ।
ਦੇਖੋ, ਲਓ ਜੀ, ਮੇਲਾ ਦੇਖਦੇ ਆ ਵੀ ਬੰਦਾ ਸਾਡਾ ਥੱਕ ਹੈ।
ਮੇਲਾ ਹੈ ਹੀ ਬੜਾ ਵੱਡਾ ਯਾਰ, ਉਹ ਤੱਕ ਤੁਰੇ ਫਿਰਦੇ ਆਂਗੇ।
ਹੈ, ਉਹ ਥੱਕ ਗਏ ਇਹ, ਹੁਣ ਬੈਠਾ।
ਥੱਕ ਗਏ ਬਾਈ ਜਮਾਂ।
ਇੱਕ ਗਰਮੀ ਵੀ ਉਹ ਹੋ ਗਈ ਨਾ ਬਈ।
ਉਹ ਸਮਾਨ ਸਮੂਨ ਨਹੀਂ ਨਾਲ ਲਿਆਂਦਾ।
ਇੱਕ ਮੈਨੂੰ ਇਹ ਦੱਸ, ਮੈਨੂੰ ਇਹ ਦੱਸ, ਮੰਨ ਲਾ ਇਹਨਾਂ ਨਾਲੋਂ ਆਪਾਂ ਨੂੰ ਤਲਵੰਡੀ ਜ਼ਿਆਦਾ ਸਿਸਟਮ ਨਹੀਂ ਸੀ ਵਧੀਆ?
ਹੂੰ। ਤੇ ਮੰਡੀ ਬਾਈ ਬਹੁਤ ਸੋਹਣਾ ਕੰਮ ਸੀ ਕੁਛ ਇੱਥੇ ਯਾਰ, ਪਤਾ ਗੱਲ ਕੀ ਆ, ਮੀਂਹ ਪੈ ਗਿਆ ਥੋੜਾ ਜਿਹਾ ਨਾ, ਆ ਮੀਂਹ ਕਰਕੇ ਕੰਮ ਖਰਾਬ ਹੋ ਗਿਆ, ਥਾਂ ਥਾਂ ਪਾਣੀ ਖੜਾ ਗਾ।
ਹਾਂ ਹਾਂ ਹਾਂ, ਮੀਂਹ ਨਾਲ ਵੀ ਫਰਕ ਪੈ ਗਿਆ। ਆ, ਮੇਰਾ ਇਹ ਦੂਜਾ ਮੇਲਾ ਹੈਗਾ, ਉਹ ਤਲਵੰਡੀ ਮੈਨੂੰ ਜ਼ਿਆਦਾ ਲੱਗਿਆ, ਇਕੱਠ ਵੀ ਹੈ।
ਤਲਵੰਡੀ ਵਧੀਆ, ਤਲਵੰਡੀ ਥਾਂ ਵੀ ਬੜਾ ਖੁੱਲਾ ਸੀਗਾ।
ਹਾਂ, ਤਾਂ ਕਰਕੇ ਨਾ।
ਹੂੰ, ਤਲਵੰਡੀ ਬੈਸਟ ਹੀ ਜੀ।
ਠੀਕ ਹਾਂ, ਚੱਲ ਦੇਖਦੇ ਹਾਂ ਜਿੰਨਾ ਕੁ ਹੋਰ ਦੇਖਦੇ ਹਾਂ ਭਾਈ। ਲਓ ਜੀ, ਦੇਖੋ ਮੰਡੀ ਦੇ ਇੱਧਰਲੇ ਪਾਸੇ ਇੱਧਰ ਘੋੜੀਆਂ ਖੜੀਆਂ ਨੇ ਤੇ ਉੱਧਰ ਬਾਈ ਇਸ਼ਨਾਨ ਕਰਾ ਰਹੇ ਨੇ ਆਪਦੇ ਜਾਨਵਰ ਨੂੰ। ਦਿਨ ਵਧੀਆ ਖੁੱਲ ਗਏ, ਬਸ ਮਾੜਾ ਰਸ਼ ਜ਼ਰੂਰ ਘੱਟ ਆਇਆ, ਕਾਰਨ ਵੀ ਮੀਂਹ ਪੈ ਗਿਆ। ਊਂ ਜਾਨਵਰ ਬਹੁਤ ਆਏ ਨੇ। ਦੇਖੋ ਤੁਰ ਤਾਈਂ ਇੱਧਰ ਦੇਖੋ, ਇਹ ਇੱਧਰ ਦੇਖੋ, ਉਹ ਕਾਫੀ ਦੂਰ ਆ। ਦੇਖੋ, ਬਹੁਤ ਵਧੀਆ ਮੰਡੀ ਆਈ ਤਾਂ ਭਾਈ। ਲਓ ਜੀ, ਵਾਰਮ ਅਪ ਕਰਾਉਂਦਾ ਫਿਰਦਾ ਬਈ ਘੋੜੀ ਨੂੰ, ਭੱਜ ਕੇ ਇੱਧਰ ਲੈ ਜਾਂਦਾ, ਉੱਧਰ ਲਵਾ ਜਾਂਦਾ ਹੈ। ਅੱਛਾ, ਬੀੜੀ ਮਾਰ ਰੱਖੀ ਮੂੰਹ 'ਚ, ਕੀ ਕਰ ਰੱਖਿਆ ਮੂੰਹ 'ਚ?
ਮੂੰਹ 'ਚ ਬੀੜੀ ਮਾਰ ਰੱਖੀ ਆ।
ਅੱਛਾ, ਇਹ ਬੀੜੀਆਂ ਵਾਲੇ ਕੰਮ ਹੀ ਆ ਭਾਈ। ਠੀਕ ਆ। ਇਹ ਮੇਲਾ ਤਾਂ ਬਹੁਤ ਵਧੀਆ ਸੀ ਯਾਰ, ਬਸ ਆ ਮੀਂਹ ਪੈਣ ਕਰਕੇ ਨਾ, ਇਹਦੇ ਸਿਸਟਮ ਕਰਕੇ ਜਾਨਵਰ ਵੀ ਘੱਟ ਆਏ ਤੇ ਲੈਣ ਵਾਲੇ ਵੀ। ਹੁਣ ਭਖਿਆ ਜਿਹਾ ਮੇਲਾ, ਹੁਣ ਲੱਗਦਾ ਮੇਲਾ ਗਾ। ਪਹਿਲਾਂ ਤਾਂ ਬਹੁਤ ਘੱਟ ਰੌਣਕ ਸੀ, ਆ ਦੇਖੋ ਹੁਣ ਰੌਣਕ ਆ ਬਹੁਤ ਵਧੀਆ। ਪਰ ਜਿਹੜਾ ਤਲਵੰਡੀ ਗਿਆ ਸੀ ਮੈਂ, ਮੇਰਾ ਦੂਜਾ ਮੇਲਾ, ਤਲਵੰਡੀ ਬਹੁਤ ਵਧੀਆ ਪ੍ਰੋਗਰਾਮ ਸੀਗਾ। ਉਹ ਇਦੋਂ ਜ਼ਿਆਦਾ ਸੀ ਜਾਨਵਰ ਵੀ ਉੱਥੇ, ਵਧੀਆ ਡਿਸਪਲੇਆਂ ਲੱਗੀਆਂ ਹੋਈਆਂ ਤੇ ਡਿਸਪਲੇਆਂ ਵੀ ਘੱਟ ਨੇ। ਨਾਰਮਲੀ ਐਂ ਜ਼ਿਆਦਾਤਰ ਖੜੇ ਨੇ ਜਾਨਵਰ, ਡਿਸਪਲੇ ਵਾਲੇ ਘੱਟ ਹੀ ਕੰਮ। ਇੱਕ ਬਸ ਆ ਗਾਲੇ ਮੀਂਹ ਕਰਕੇ ਕੰਮ ਖਰਾਬ ਹੋ ਗਿਆ। ਆਹ ਦੇਖੋ, ਇਹ ਪਹਿਲਾਂ ਉੱਧਰ ਸੀ, ਬਸ ਇਹ ਐਂ ਕਰਕੇ ਨਾ ਬਸ ਜਾਨਵਰ ਇਹ ਚਲਾਏ ਹੋਏ ਨੇ, ਡਿਸਪਲੇਆਂ ਘੱਟ ਨੇ। ਇੱਥੇ ਖੜੇ ਨੇ ਜਾਨਵਰ ਉੱਧਰ ਪਰਾਂ, ਐਂ ਵੇਚਣ ਵਾਲੇ ਜ਼ਿਆਦਾ ਨੇ, ਡਿਸਪਲੇ ਵਾਲੇ ਘੱਟ ਨੇ। ਉੱਥੇ ਡਿਸਪਲੇਆਂ ਬਹੁਤ ਸੀ ਤਲਵੰਡੀ।
ਆਜੋ ਬਾਬੂ, ਤੁਹਾਨੂੰ ਦੇਖੀ ਜਾਂਦੇ ਦੇਖੀ ਜਾਂਦੇ
ਚਲੋ ਅੱਛਾ, ਡਿੱਕੀ ਜਾਂਦੇ ਜੀ ਮੈਨੂੰ। ਚਲੋ ਚਲੋ ਜੀ, ਆਜੋ ਜੀ, ਆਜੋ। ਹਮ, ਡੱਕਰ ਕੀ ਕਰਤੀ ਅੰਦਰ ਨੇ। ਲਓ ਜੀ, ਮੇਲੇ 'ਚ ਇੱਕ ਭੈਣ ਵੀ ਆਈ ਹੋਈ ਆ, ਇਹਨੂੰ ਪੂਰੇ ਘੋੜਿਆਂ ਦੀ ਜਾਣਕਾਰੀ ਓਨੀ ਮੈਨੂੰ ਨਹੀਂ। ਇਹ ਜਾਨਵਰਾਂ ਨੂੰ ਲਵਰ ਕਰਦੇ ਨੇ ਜਿਹੜੇ ਭਾਈ, ਉਹਨਾਂ ਵਾਸਤੇ ਆ। ਲਓ ਜੀ।
ਮੁੰਡਾ ਯਾਰ ਉਹ ਕੰਨਾਂ ਤੋਂ ਸੁਣਦਾ, ਉਹਨੂੰ ਬਹੁਤ ਸ਼ੌਂਕ ਆ।
ਅੱਛਾ, ਉਹਦੇ ਸ਼ੌਕ ਆ
ਦੋਨੀ ਖੜ ਜਾਓ ਕਰਾ।
ਬੰਦਾ ਬਹੁਤ ਸ਼ੌਂਕੀ ਬਾਈ।
ਹੈ ਬਾਈ। ਕੀ ਦੱਸ ਰਿਹਾ ਸੀ ਇਹ ਤੂੰ?
ਜਿਹੜਾ ਕੋਈ ਮਰਜ਼ੀ ਪੁੱਛ ਲਓ ਬਾਈ ਯਾਰ, ਉਹੀ ਦੱਸ ਦਿਆਂਗੇ।
ਇਹ ਘੋੜੀ ਬਾਰੇ ਕਹਿੰਦਾ ਸੀ ਯਾਰ।
ਇਹ ਨੁਕਰੀ ਘੋੜੀ ਆ ਬਾਈ।
ਠੀਕ ਆ ਬਾਈ ਜੀ।
ਪੰਜ ਸਾਲ ਉਮਰ ਆ, ਸਾਢੇ ਪੰਜ ਮਹੀਨੇ ਦੇ ਗੱਭਣ, ਆਪ ਮਹਾਰਾਣੀ ਘੋੜੇ ਦੀ ਆ।
ਠੀਕ ਆ।
ਹਾਂਜੀ।
ਨਹੀਂ, ਇਹ ਐਕਟਰ ਬਾਲੀਵੁੱਡ ਵਾਲਾ ਕਿਹੜਾ?
ਇਹ ਬਾਈ ਜਿਹੜਾ ਬਾਲੀਵੁੱਡ ਦੀ ਫਿਲਮ ਆ ਜੀ, ਪਿਆਰ ਲੈ ਲਾ ਪਿਆਰ ਦੇ ਲਾ, ਪਹਿਲਾ ਵਨ ਆਈ ਸੀ ਉੱਨੀ ਚ, ਹੁਣ ਟੂ ਸ਼ੂਟ ਹੋ ਰਹੀ ਹੈ ਨਾਭੇ।
ਅੱਛਾ, ਕਿਹੜੇ ਐਕਟਰ ਦੀ ਇਹ?
ਅਜੇ ਦੇਵਗਨ ਦੀ ਤੇ ਜਵੇਦ ਜਫਰੀ ਦਾ ਮੁੰਡਾ ਮਰੀਨ ਜਫਰੀ ਤੇ ਰੁਕਲਪ੍ਰੀਤ ਉਹ ਐਕਟਰ ਨਹੀਂ ਆ, ਉਹਦੇ ਚ ਮੇਨ ਤੇ ਆ ਘੋੜੀ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਓਕੇ ਬਾਈ।
ਹਾਂ, ਪਰਸੋਂ ਹੀ ਸ਼ੂਟ ਕਰਾ ਕੇ ਆਏ ਘੋੜੀ ਦਾ।
ਠੀਕ ਹੈ ਜੀ।
ਖੜੀ ਬਾਈ, ਬਣੀ ਬਣਾਈ ਵੀਡੀਓ।